ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਵਿੱਚ। ਇਸ ਵੇਲੇ ਦੀ ਸਭ ਤੋਂ ਵੱਡੀ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ 8ਵੀਂ, 10ਵੀਂ ਤੇ 12ਵੀਂ ਦੇ ਜੋ ਬੋਰਡ ਦੇ ਪੇਪਰ ਹੋਣੇ ਨੇ, ਉਹਨਾਂ ਦੀ ਜੋ date sheet ਹੈ ਉਹ ਆ ਚੁੱਕੀ ਹੈ। 8ਵੀਂ ਜਮਾਤ ਦੇ ਜਿਹੜੇ ਪੇਪਰ ਹੈ ਉਹ 19 ਫਰਵਰੀ ਤੋਂ 7 ਮਾਰਚ ਤੱਕ ਚੱਲਣਗੇ। 10ਵੀਂ ਜਮਾਤ ਦੇ ਪੇਪਰ 10 ਮਾਰਚ ਤੋਂ 4 ਅਪ੍ਰੈਲ ਤੱਕ ਚੱਲਣਗੇ ਤੇ 12ਵੀਂ ਜਮਾਤ ਦੇ 19 ਫਰਵਰੀ ਤੋਂ 4 ਅਪ੍ਰੈਲ ਤੱਕ ਚੱਲਣਗੇ। ਯਾਨੀ ਇਹ ਪ੍ਰੀਖਿਆਵਾਂ ਅਪ੍ਰੈਲ ਮਹੀਨੇ ਤੱਕ ਖਤਮ ਹੋ ਜਾਣਗੀਆਂ। ਇਹ ਸੀ ਜੀ ਅਪਡੇਟ। ਹੁਣ ਇਹਦੇ ਨਾਲ ਤੁਹਾਨੂੰ ਮੈਂ date sheet ਦੇ ਬਾਰੇ ਡਿਟੇਲ 'ਚ ਦੱਸਦਾ। ਸਭ ਤੋਂ ਪਹਿਲੇ 8ਵੀਂ ਜਮਾਤ ਦੀ ਜੋ date sheet ਹੈ ਉਹਦੇ ਬਾਰੇ ਗੱਲ ਕਰਦੇ ਹਾਂ। 8ਵੀਂ ਦਾ ਜੋ ਪੇਪਰ ਹੈ 11 ਵਜੇ ਸ਼ੁਰੂ ਹੋਏਗਾ ਤੇ 15 ਮਿੰਟ ਵਾਧੂ ਦਿੱਤੇ ਜਾਣਗੇ ਪੜ੍ਹਨ ਲਈ। ਇਹਦੇ ਵਿੱਚ ਦੇਖ ਸਕਦੇ ਹੋ 19 ਤਰੀਕ ਤੋਂ ਪੇਪਰ ਸ਼ੁਰੂ ਹੈ, 11 ਵਜੇ ਤੋਂ ਲੈ ਕੇ 2:15 ਵਜੇ ਤੱਕ ਪੇਪਰ ਚੱਲੇਗਾ ਜੀ। ਇਹਦੇ ਵਿੱਚ ਅੰਗਰੇਜ਼ੀ ਦਾ ਪਹਿਲਾ ਪੇਪਰ ਹੈ, ਉਹਦੇ ਬਾਅਦ 21 ਤਰੀਕ ਨੂੰ ਪੰਜਾਬੀ ਦਾ, 25 ਤਰੀਕ ਨੂੰ ਗਣਿਤ ਦਾ, 27 ਤਰੀਕ ਨੂੰ ਹਿੰਦੀ ਦਾ, 1 ਮਾਰਚ ਨੂੰ ਵਿਗਿਆਨ, 3 ਮਾਰਚ ਨੂੰ ਕੰਪਿਊਟਰ, 5 ਨੂੰ ਸਮਾਜਿਕ ਸਿੱਖਿਆ, 6 ਨੂੰ ਸਰੀਰਕ ਸਿੱਖਿਆ, 7 ਨੂੰ ਚੋਣਵੇਂ ਵਿਸ਼ੇ। ਤੇ ਪ੍ਰਯੋਗੀ ਜੋ ਪ੍ਰੀਖਿਆਵਾਂ ਨੇ ਉਹਦੀ 10 ਮਾਰਚ ਤੋਂ 17 ਮਾਰਚ ਤੱਕ ਸਕੂਲ ਆਪਣੇ ਪੱਧਰ ਤੇ ਲਵੇਗਾ। ਠੀਕ ਹੈ ਜੀ। ਸੋ ਇਹ ਸੀ ਜੀ 8ਵੀਂ ਦੇ ਬਾਰੇ। ਹੁਣ ਗੱਲ ਕਰਾਂਗੇ 10ਵੀਂ ਬਾਰੇ। ਸੋ ਇਹ ਹੈ ਜੀ 10ਵੀਂ ਦੀ date sheet. 10ਵੀਂ ਦੀ date sheet 'ਚ ਤੁਸੀਂ ਦੇਖ ਸਕਦੇ ਹੋ 10ਵੀਂ ਦੇ ਪੇਪਰ ਵੀ 11 ਵਜੇ ਹੀ ਸ਼ੁਰੂ ਹੋਣਗੇ। ਇਸ ਤਰੀਕੇ ਨਾਲ date sheet ਬਣਾਈ ਗਈ ਹੈ ਕਿ ਕਲੈਸ਼ ਨਾ ਹੋਵੇ। ਕਈ ਇੱਕ ਅੱਧਾ ਪੇਪਰ ਹੋ ਸਕਦਾ ਵੀ ਇਕੱਠੇ ਹੋਣ ਇੱਕ ਦਿਨ ਦੇ ਵਿੱਚ, ਬਾਕੀ ਲਗਭਗ ਇਹਨਾਂ ਨੇ ਅਲਟਰਨੇਟਿਵ ਡੇ 'ਚ ਪੇਪਰ ਰੱਖੇ ਆ। ਇਹਦੇ ਵਿੱਚ 10 ਮਾਰਚ ਤੋਂ ਸ਼ੁਰੂ ਹੋ ਰਿਹਾ ਗ੍ਰਹਿ ਵਿਗਿਆਨ, 11 ਨੂੰ ਪੰਜਾਬੀ ਏ, 12 ਨੂੰ ਮਿਊਜ਼ਿਕ ਦਾ, 17 ਨੂੰ ਅੰਗਰੇਜ਼ੀ ਦਾ, 18 ਨੂੰ ਸਿਲਾਈ ਕਢਾਈ ਦਾ, 19 ਤਰੀਕ ਨੂੰ ਹਿੰਦੀ ਉਰਦੂ, 20 ਨੂੰ ਖੇਤੀਬਾੜੀ, 21 ਨੂੰ ਸਮਾਜਿਕ ਸਿੱਖਿਆ, 24 ਨੂੰ ਗਣਿਤ ਦਾ, 25 ਨੂੰ ਪੰਜਾਬੀ ਬੀ ਦਾ, 26 ਤਰੀਕ ਨੂੰ ਮਕੈਨੀਕਲ ਡਰਾਇੰਗ ਦਾ, 27 ਨੂੰ ਵਿਗਿਆਨ ਦਾ, 28 ਤਰੀਕ ਨੂੰ ਸੰਗੀਤ ਵਾਦਨ, 29 ਨੂੰ ਕੰਪਿਊਟਰ ਦਾ ਤੇ 2 ਅਪ੍ਰੈਲ ਨੂੰ ਭਾਸ਼ਾ ਦੇ ਹੋਣਗੇ। ਤੇ ਇਹਦੇ ਵਿੱਚ ਜਿਹੜੇ ਵਿਸ਼ੇ ਰੱਖੇ ਗਏ ਆ NSQF ਦੇ ਅੰਡਰ। ਹੁਣ ਗੱਲ ਕਰਾਂਗਾ 12ਵੀਂ ਕਲਾਸ ਦੀ date sheet. ਸੋ 11ਵੀਂ ਜਮਾਤ ਦੀ date sheet ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ 19 ਫਰਵਰੀ ਤੋਂ ਸ਼ੁਰੂ ਹੋ ਰਿਹਾ ਹੋਮ ਸਾਇੰਸ, 21 ਨੂੰ ਸੋਸ਼ੋਲੋਜੀ, 24 ਨੂੰ ਜਨਰਲ ਪੰਜਾਬੀ, 25 ਨੂੰ ਰਿਲੀਜਨ ਦਾ, 27 ਨੂੰ ਪਬਲਿਕ ਐਡਮਿਨਿਸਟ੍ਰੇਸ਼ਨ, 28 ਨੂੰ ਜਨਰਲ ਅੰਗਰੇਜ਼ੀ, 1 ਮਾਰਚ ਨੂੰ ਗੁਰਮਤਿ ਸੰਗੀਤ, 23 ਨੂੰ ਐਗਰੀਕਲਚਰ, ਸੌਰੀ, 3 ਮਾਰਚ ਨੂੰ, 4 ਨੂੰ ਪੋਲੀਟੀਕਲ ਸਾਇੰਸ ਤੇ ਫਿਜ਼ਿਕਸ ਦਾ, 5 ਨੂੰ ਅਕਾਊਂਟ ਦਾ, 6 ਨੂੰ ਕੰਪਿਊਟਰ ਐਪਲੀਕੇਸ਼ਨ, 7 ਮਾਰਚ ਨੂੰ ਜੀਓਗ੍ਰਾਫੀ, 30, ਸੌਰੀ, 3 ਮਾਰਚ ਨੂੰ ਫਿਜ਼ੀਕਲ ਐਜੂਕੇਸ਼ਨ ਤੇ ਕੈਮਿਸਟਰੀ ਦਾ ਤੇ 11 ਮਾਰਚ ਨੂੰ ਬਿਜ਼ਨਸ ਦਾ, 12 ਮਾਰਚ ਨੂੰ ਕੰਪਿਊਟਰ, 17 ਮਾਰਚ ਨੂੰ ਇਕਨੋਮਿਕਸ, 18 ਮਾਰਚ ਨੂੰ ਸਾਈਕੋਲੋਜੀ, 19 ਮਾਰਚ ਨੂੰ ਬਾਇਓਲੋਜੀ, ਮੀਡੀਆ ਸਟੱਡੀ ਤੇ 20 ਤਰੀਕ ਨੂੰ ਹਿਸਟਰੀ। ਸੋ ਇਹ ਸੀ ਜੀ ਡੇਟ ਸ਼ੀਟ ਤੁਹਾਡੀ 8ਵੀਂ, 10ਵੀਂ ਤੇ 12ਵੀਂ ਜਮਾਤ ਦੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜ਼ਿਆਦਾ ਤੋਂ ਜ਼ਿਆਦਾ ਆਪਣੇ ਸਾਥੀਆਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ। ਤੋ ਮੇਰੇ ਵੱਲੋਂ ਸਾਰੇ ਵਿਦਿਆਰਥੀਆਂ ਨੂੰ ਬੋਰਡ ਦੀਆਂ ਪ੍ਰੀਖਿਆਵਾਂ ਲਈ ਬਹੁਤ ਬਹੁਤ ਬੈਸਟ ਆਫ ਵਿਸ਼। ਤੇ ਨਾਲ ਹੀ ਪ੍ਰੀ ਬੋਰਡ ਦੀ ਵੀ ਡੇਟ ਸ਼ੀਟ ਆ ਗਈ ਹੈ, ਅਗਲੇ ਵੀਡੀਓ 'ਚ ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗਾ। Thank you.